ਮਾਛੀਵਾੜਾ ਸਾਹਿਬ ਦੇ ਇਲਾਕੇ ਦੀ ਸਿਰਕੱਢ ਤੇ ਪ੍ਰਾਚੀਨ ਵਿੱਦਿਅਕ ਸੰਸਥਾ ਐਸ ਐਸ ਡੀ ਸਰਕਾਰੀ ਸੀਨੀਅਰ ਸੈਕੰਡਰੀ school ਨੂੰ ਸਿੱਖਿਆ ਵਿਭਾਗ ਪੰਜਾਬ ਵੱਲੋਂ ਉੱਤਮ ਸਕੂਲ ਪੁਰਸਕਾਰ ਨਾਲ ਨਿਵਾਜਿਆ ਗਿਆ। ਸਕੂਲ ਦੇ ਕਾਰਜਕਾਰੀ ਪ੍ਰਿੰਸੀਪਲ ਸ਼੍ਰੀ ਨਿਰੰਜਨ ਕੁਮਾਰ ਨੇ ਦੱਸਿਆ ਹੈ ਕਿ ਪੂਰੇ ਪੰਜਾਬ ਦੇ ਉੱਨੀ ਹਜ਼ਾਰ ਸਕੂਲਾਂ ਵਿੱਚੋਂ ਇਸ ਸਕੂਲ ਨੂੰ ਪੁਰਸਕਾਰ ਮਿਲਿਆ ਹੈ। ਇਸ ਸਕੂਲ ਦੇ ਮੁਖੀ ਨਿਰੰਜਨ ਕੁਮਾਰ ਦੀ ਯੋਗ ਰਹਿਨੁਮਾਈ ਹੇਠ ਸਮੁੱਚੇ ਸਟਾਫ ਦੀ ਸਖਤ ਮਿਹਨਤ, ਸਕੂਲ ਮੈਨੇਜਮੈਂਟ ਕਮੇਟੀ ਦਾ ਪੂਰਨ ਸਹਿਯੋਗ, ਬਲਾਕ ਨੋਡਲ ਅਫਸਰ ਹਰਨੀਤ ਭਾਟੀਆ ਦਾ ਸਹਿਯੋਗ ਅਤੇ ਪੂਰੇ ਇਲਾਕਾ ਨਿਵਾਸੀਆਂ ਦੇ ਵੱਖ-ਵੱਖ ਪੱਧਰ ਤੇ ਯੋਗਦਾਨ ਸਦਕਾ ਹੀ ਇਸ ਸਕੂਲ ਨੂੰ ਉੱਤਮ ਸਕੂਲ ਦੀ ਕੈਟਾਗਰੀ ਤਹਿਤ ਇਨਾਮ ਅਤੇ ਰੁਤਬਾ ਹਾਸਲ ਹੋਇਆ ਹੈ। ਇਸ ਮੌਕੇ ਤੇ ਸਕੂਲ ਦੇ ਵਿਦਿਆਰਥੀਆਂ ਤੇ ਸਟਾਫ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਉਹ ਤੁਹਾਡੇ ਨਾਲ ਕਰਦੇ ਹਾਂ ਸਾਂਝਾ।
ਸੋਨੂ ਕੁਮਾਰ ਜੀ।
ਕਿਹੜੀ ਕਲਾਸ ਤੋਂ?
ਨੌਵੀਂ ਬੀ ਜੀ।
ਅੱਛਾ, ਅਹ ਸਕੂਲ ਨੂੰ ਸਰਵਉੱਤਮ ਸਕੂਲ ਦੇ ਅਵਾਰਡ ਨਾਲ ਨਿਵਾਜਿਆ ਗਿਆ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਸਾਡੇ ਸਕੂਲ ਦੇ ਹੀ ਜਿਹੜੇ ਟੀਚਰਸ ਨੇ ਬਹੁਤ ਹੀ ਮਿਹਨਤੀ ਨੇ। ਸਾਡੇ ਜਿਹੜੇ ਸਟੂਡੈਂਟਸ ਨੇ ਉਹ ਵੱਖ-ਵੱਖ ਜਿਵੇਂ ਕਿ ਖੇਡਾਂ 'ਚ, ਪੜ੍ਹਾਈ 'ਚ ਅਤੇ ਹੋਰ ਵੀ ਵਿਸ਼ਿਆਂ 'ਚ ਮੱਲਾਂ ਮਾਰਦੇ ਨੇ, ਤਾਂ ਕਰਕੇ ਹੀ ਸਾਡੇ ਸਕੂਲ ਨੂੰ ਸ਼ਾਇਦ ਮਿਲਿਆ ਹੀ best school ਅਵਾਰਡ।
ਪੜ੍ਹਾਈ ਕਿਸ ਤਰ੍ਹਾਂ ਦੀ ਹੈ ਸਕੂਲ ਦੇ ਵਿੱਚ?
ਵਧੀਆ ਹੈ ਜੀ।
ਅੱਛਾ, ਟੀਚਰਾਂ ਬਾਰੇ ਕੀ ਕਹੋਗੇ?
ਸਾਡੇ ਟੀਚਰ ਜੀ ਬਹੁਤ ਮਿਹਨਤੀ ਨੇ, ਹਰੇਕ ਕੰਮ ਨੂੰ ਹੀ ਅੱਗੇ ਰਹਿੰਦੇ ਜੀ, ਵਧੀਆ ਪੜ੍ਹਾਉਂਦੇ ਜੀ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਤੇ welcome ਤੁਹਾਨੂੰ ਸਾਰਿਆਂ ਦਾ। ਤੇ ਇਹ ਆਪਣੇ ਵੀ are very proud ਕਿ ਆਪਾਂ ਨੂੰ ਇਹ ਅਵਾਰਡ ਮਿਲਿਆ best school. ਹਜ਼ਾਰਾਂ ਸਕੂਲਾਂ ਦੇ ਵਿੱਚੋਂ ਸਾਡਾ ਸਕੂਲ ਚੁਣਿਆ ਗਿਆ, ਇਹ ਪਹਿਲਾਂ ਮਾਣ ਵਾਲੀ ਗੱਲ ਹੈ ਸਾਡੇ ਲਈ। ਤੇ ਜਿੱਥੇ ਤੱਕ ਮੈਨੂੰ ਲੱਗਦਾ ਕਿ ਆਪਣਾ ਜਿਹੜਾ ਸਕੂਲ ਹੈ, ਇਹਨੂੰ ਇਸ ਲਈ ਚੁਣਿਆ ਗਿਆ because we focus on quality of education. ਅਸੀਂ ਕੁਆਲਿਟੀ ਆਫ ਐਜੂਕੇਸ਼ਨ ਬੱਚਿਆਂ ਨੂੰ ਪ੍ਰੋਵਾਈਡ ਕਰਦੇ ਹਾਂ, ਤਾਂ ਬੱਚੇ ਸਾਡੇ ਕੋਲੋਂ ਦੂਰੋਂ ਦੂਰੋਂ ਇਸ ਸਕੂਲ ਨੂੰ ਸਿਲੈਕਟ ਕਰਦੇ ਨੇ। ਆਪਣੇ ਕੋਲ ਮੈਰਿਟ ਹੋਲਡਰ ਬੱਚੇ ਸਪੈਸ਼ਲੀ ਇਸ ਸਕੂਲ ਨੂੰ ਸਿਲੈਕਟ ਕਿਉਂ ਕਰਦੇ ਨੇ? ਕਿਉਂਕਿ ਅਸੀਂ ਐਜੂਕੇਸ਼ਨ ਜਿਹੜੀ ਪ੍ਰੋਵਾਈਡ ਕਰਦੇ ਹਾਂ, ਉਹ ਬਹੁਤ ਹੀ ਕੁਆਲਿਟੀ ਪ੍ਰੋਵਾਈਡ ਕਰਦੇ ਹਾਂ ਤੇ ਬੱਚਿਆਂ ਨੂੰ ਇੱਥੇ ਆ ਕੇ ਐਵੇਂ ਨਹੀਂ ਲੱਗਦਾ ਕਿ ਅਸੀਂ ਆਪਣੀ ਕੁਆਲਿਟੀ ਜਿਹੜੀ ਐਜੂਕੇਸ਼ਨ ਆ ਕਿਸੇ ਮਾੜੇ ਸੰਸਥਾ ਤੋਂ ਲੈ ਰਹੇ ਹਾਂ। ਸਾਡੇ ਜਿਹੜੇ ਟੀਚਰ ਨੇ, ਉਹ ਬਹੁਤ ਫੋਕਸਡ ਨੇ ਆਪਣੇ ਸਬਜੈਕਟਸ ਲਈ, ਮਾਹਰ ਨੇ ਆਪਣੇ ਵਿਸ਼ਿਆਂ ਦੇ। ਤੇ ਮੈਂ ਸਪੈਸ਼ਲੀ ਆਪਣੇ ਸਕੂਲ ਦੇ ਇੰਚਾਰਜ ਸਰ ਸ਼੍ਰੀ ਨਰਿੰਜਨ ਕੁਮਾਰ ਜੀ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਦੀ ਗਾਈਡੈਂਸ ਹੇਠ ਸਾਰੇ ਟੀਚਰ ਬਹੁਤ ਵਧੀਆ ਕੰਮ ਕਰ ਰਹੇ ਆ ਤੇ ਮੈਨੂੰ ਉਮੀਦ ਹੈ ਕਿ ਅਸੀਂ ਇਹ ਜਿਹੇ ਅਵਾਰਡ ਹੋਰ ਵੀ ਲੈਂਦੇ ਰਵਾਂਗੇ। Thank you ਜੀ।
ਪਹਿਲਾਂ ਤਾਂ ਮੈਂ ਤੁਹਾਡੇ ਵੀਰਾਂ ਦਾ ਖੈਰ ਮਕਦਮ ਕਰਦਾ, ਜੀ ਆਇਆਂ ਨੂੰ ਆਖਦਾ ਕਿ ਤੁਸੀਂ ਸ਼੍ਰੀ ਸ਼ੰਕਰ ਦਾਸ ਸਰਕਾਰੀ ਸੀਨੀਅਰ ਸੈਕੰਡਰੀ school Machhiwara ਸਾਹਿਬ ਦੇ ਵਿਹੜੇ ਵਿੱਚ ਆਏ ਹੋ, ਜਿਹੜਾ ਸਾਨੂੰ ਉੱਤਮ ਸਕੂਲ ਅਵਾਰਡ ਮਾਣਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਹੋਰਾਂ ਨੇ ਪ੍ਰਦਾਨ ਕੀਤਾ। ਇਸ ਲਈ ਸਮੁੱਚੇ ਇਲਾਕਾ ਨਿਵਾਸੀਆਂ ਨੂੰ ਵਧਾਈ ਜਾਂਦੀ ਹੈ, ਕਿਉਂਕਿ ਇਹ ਸਕੂਲ ਸੰਨ ਸੰਤਾਲੀ ਤੋਂ ਪਹਿਲਾਂ ਦਾ ਇਲਾਕੇ ਦਾ ਮੋਹਰੀ ਸਿਰਕੱਢ ਅਤੇ ਬੜਾ ਹੀ ਪ੍ਰਾਚੀਨ ਵਿੱਦਿਅਕ ਵਿੱਦਿਅਕ ਸੰਸਥਾ ਹੈ, ਜਿਹੜਾ ਕਿਸੇ ਵੇਲੇ ਪ੍ਰਾਇਮਰੀ school ਹੋਇਆ ਕਰਦਾ ਸੀ, ਫਿਰ ਇਹ ਮਿਡਲ ਬਣਿਆ, ਡਿਸਟ੍ਰਿਕਟ ਬੋਰਡ ਦਾ school ਬਣਿਆ, ਫਿਰ ਇਹ ਹਾਈ ਬਣਿਆ ਤੇ ਫਿਰ ਜਾ ਕੇ ਉੱਨੀ ਸੌ ਛਿਆਸੀ ਦੇ ਵਿੱਚ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਆਈ, ਉਹਦੇ ਵਿੱਚ ਇਹ ਸੀਨੀਅਰ ਸੈਕੰਡਰੀ school ਦਾ ਇਸ ਨੇ ਦਰਜਾ ਅਖਤਿਆਰ ਕੀਤਾ। ਇਸ school ਨੂੰ ਉੱਤਮ ਸਕੂਲ ਅਵਾਰਡ ਦੀ ਸ਼੍ਰੇਣੀ ਵਿੱਚ ਰੱਖਣ ਲਈ ਸਰਕਾਰ ਦੇ ਸਿੱਖਿਆ ਵਿਭਾਗ ਦੇ ਵੱਖ-ਵੱਖ ਪੈਰਾਮੀਟਰਸ, ਵੱਖ-ਵੱਖ ਮਾਪਦੰਡ, ਇਹਨਾਂ ਮਾਪਦੰਡਾਂ ਤੇ ਖਰੇ ਉਤਰਨ ਲਈ ਇਸ school ਦੇ ਇੱਕ ਇੱਕ ਮੈਂਬਰ, ਇੱਕ ਸਵੀਪਰ ਤੋਂ ਲੈ ਕੇ ਇੱਕ ਪ੍ਰਿੰਸੀਪਲ ਦੇ ਅਹੁਦੇ ਤੱਕ ਜਿੰਨੇ ਵੀ ਸਾਡੇ ਸਟਾਫ ਮੈਂਬਰ ਨੇ, ਉਹ ਬੜੀ ਤਨਦੇਹੀ ਨਾਲ, ਮਿਹਨਤ ਨਾਲ, ਲਗਨ ਨਾਲ, ਆਪੋ ਆਪਣੇ ਸਮਰੱਥਾ ਅਨੁਸਾਰ, ਆਪੋ ਆਪਣੇ ਸੌਂਪੇ ਕਾਰਜਾਂ ਅਨੁਸਾਰ ਉਹ ਕਾਰਜਗਤ ਨੇ। ਇਸ ਲਈ ਇਹ ਸਾਰੀ ਜਿਹੜੀ ਵਧਾਈ ਆ, ਉਹ ਸਾਡੇ ਸਟਾਫ ਮੈਂਬਰ ਦੇ ਸਿਰ ਆ, ਸਾਡੀ ਐਸਐਮਸੀ ਕਮੇਟੀ ਦੇ ਸਿਰ ਆ, ਸਾਡੇ ਜਿਹੜੇ ਪਤਵੰਤੇ ਸੱਜਣ ਐਸਐਮਸੀ ਕਮੇਟੀ ਦੇ ਮੈਂਬਰ ਨੇ, ਜਿਵੇਂ ਜਗਮੀਤ ਸਿੰਘ ਮੱਕੜ ਵੀ ਸਾਡੇ ਉਹ ਇਸ ਕਮੇਟੀ ਦੇ ਇੱਕ ਮੈਂਬਰ ਨੇ, chairman Karamjit Kaur, vice chairman Kuldeep Kaur, ਸਾਡੇ ਬੀਐਨਓ ਬਲਾਕ ਨੋਡਲ ਅਫਸਰ ਮਿਸਟਰ ਹਰਨੀਤ ਭਾਟੀਆ, ਇਹਨਾਂ ਦੀ ਅਗਵਾਈ ਤਾਂ ਹੈ ਹੀ ਹੈ, ਸਾਡੇ ਬਹੁਤ ਹੀ ਮਾਣਯੋਗ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀਮਤੀ ਡਿੰਪਲ ਮਦਾਨ ਹੋਰਾਂ ਦੀ ਅਗਵਾਈ ਵਿੱਚ ਇਹ ਜ਼ਿਲ੍ਹਾ ਇਲਾਕੇ ਦਾ ਇੱਕ ਮੋਹਰੀ ਜ਼ਿਲ੍ਹਾ ਬਣਨ ਦਾ ਮੁਕਾਮ ਹਾਸਲ ਕੀਤਾ, ਕਿਉਂਕਿ ਇਸ school ਨੂੰ ਪਿਛਲੇ ਸਾਲ ਬਾਈ ਤੇਈ ਦੇ ਰਿਜ਼ਲਟ ਕਾਰਨ ਸੂਬਾ ਲੈਵਲ ਤੇ, ਸਟੇਟ ਲੈਵਲ ਤੇ ਐਪਰੀਸ਼ੀਏਸ਼ਨ ਅਵਾਰਡ ਵੀ ਮਿਲਿਆ ਸੀ। ਉਹ ਪਿਛਲੇ ਸਾਲ ਦੀ ਗੱਲ ਹੈ। ਐਤਕੀ ਤੇਈ ਚੌਵੀ ਲਈ ਸਰਕਾਰ ਨੇ ਸੀਨੀਅਰ ਸੈਕੰਡਰੀ school ਦੀ ਸ਼੍ਰੇਣੀ ਵਿੱਚ ਇਸ school ਨੂੰ ਉੱਤਮ ਸਕੂਲ ਪੁਰਸਕਾਰ ਲਈ ਚੁਣਿਆ ਹੈ।
ਕਿੰਨੇ school ਸੀਗੇ?
ਉੱਨੀ ਹਜ਼ਾਰ ਸਕੂਲਾਂ ਦੇ ਵਿੱਚੋਂ ਆਪਣਾ ਇੱਕ school ਚੁਣਿਆ ਗਿਆ। ਸਰਕਾਰ ਦੇ ਮਾਪਦੰਡਾਂ ਅਨੁਸਾਰ ਪੰਜਾਬ ਦੇ ਜਿੰਨੇ ਵੀ ਜ਼ਿਲ੍ਹੇ ਹਨ, ਉਹਨਾਂ ਵਿੱਚੋਂ ਹਰੇਕ ਜ਼ਿਲ੍ਹੇ ਵਿੱਚ ਇੱਕ ਮਿਡਲ, ਇੱਕ ਪ੍ਰਾਇਮਰੀ, ਇੱਕ ਹਾਈ ਤੇ ਇੱਕ ਸੀਨੀਅਰ ਸੈਕੰਡਰੀ school, ਉਹ ਚਾ ਹਰ ਜ਼ਿਲ੍ਹੇ ਵਿੱਚੋਂ ਚਾਰ school ਚੁਣੇ ਗਏ ਨੇ ਤੇ ਸੀਨੀਅਰ ਸੈਕੰਡਰੀ school ਵਰਗ ਦੇ ਵਿੱਚ ਇਸ school ਨੂੰ ਇਹ ਮਾਣ ਜਾਂਦਾ ਕਿ ਇਸ school ਨੇ ਇਹ ਨਾਮਣਾ ਖੱਟਿਆ। ਔਰ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦਾ ਚੱਲਦਾ ਇਹ school, ਇਹ ਸਾਰੇ ਇਤਿਹਾਸ ਵਿੱਚ ਇਹ ਪਹਿਲਾ ਮੁਕਾਮ ਹੈ ਬਈ ਸਾਨੂੰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਹੋਰਾਂ ਨੇ ਐਡੀ ਵੱਡੀ ਪਦਵੀ ਨਾਲ ਇਸ ਸੰਸਥਾ ਨੂੰ ਨਿਵਾਜਿਆ ਤੇ ਇਸ ਅਵਾਰਡ ਦੇ ਨਾਲ ਉਹਨਾਂ ਨੇ ਐਲਾਨ ਕੀਤਾ ਹੈ, ਉਹ ਸਾਨੂੰ ਚਿੱਠੀ ਆਈ ਹੈ ਕਿ ਦਸ ਲੱਖ ਦੀ ਰਾਸ਼ੀ ਵੀ ਦਿੱਤੀ ਜਾਣੀ ਹੈ। ਦਸ ਲੱਖ ਦੀ ਰਾਸ਼ੀ school ਦੇ ਜਿਹੜੇ ਜਿਹੜੇ ਵੀ ਕਾਰਜ ਹੋਰ ਕਰਨ ਵਾਲੇ ਹਨ, ਉਹਦੇ ਨਾਲ ਉਹ ਕਾਰਜ ਨੇਪਰੇ ਚਾੜ੍ਹੇ ਜਾਣਗੇ, ਕਿਉਂਕਿ ਵੱਖ-ਵੱਖ ਮਾਪਦੰਡਾਂ ਦੇ ਅਨੁਸਾਰ ਜਿਹੜੇ ਪੈਰਾਮੀਟਰਸ ਨੇ ਉਹ ਇਹੀ ਨੇ ਕਿ ਬੁਨਿਆਦੀ ਢਾਂਚਾ school ਦਾ ਕੀ ਹੈ, school ਦਾ ਰਿਜ਼ਲਟ ਕਿਹੋ ਜਿਹਾ ਰਿਹਾ, school ਦੀਆਂ ਹੋਰ ਸਹਿ ਗਤੀਵਿਧੀਆਂ ਕਿਸ ਤਰ੍ਹਾਂ ਦੀਆਂ ਨੇ, ਸਾਡੇ ਸਾਇੰਸ ਮੇਲੇ, ਸਾਡੇ ਗਣਿਤ ਮੇਲੇ, ਸਾਡੇ ਬੱਚੇ। ਜਿਵੇਂ ਇੱਕ ਹੋਰ ਤੁਹਾਨੂੰ ਇਸ ਦੇ ਨਾਲ ਐਡ ਕਰਾਂ ਕਿ ਐਤਕੀ ਸਾਡੇ ਸੱਤ ਬੱਚੇ ਅਜਿਹੇ ਚੁਣੇ ਗਏ ਜਿਹੜੇ ਜੈਪੁਰ ਸਟੇਟ ਐਕਸਕਰਸ਼ਨ ਟ੍ਰਿਪ ਲਈ ਗਏ, ਤੇ ਇਸੇ ਤਰ੍ਹਾਂ ਹੀ ਸਾਡੀ ਕਰਾਟੇ ਚੈਂਪੀਅਨਸ਼ਿਪ ਲਈ ਡਿਸਟ੍ਰਿਕਟ ਪੱਧਰ ਤੇ ਸਾਡੀ ਦੀਪੂ ਵਿਦਿਆਰਥਣ ਗਈ, ਸਾਡੇ ਸਟੇਟ ਲੈਵਲ ਤੱਕ ਰੈਸਲਿੰਗ ਦੇ ਵਿੱਚ ਵਿਦਿਆਰਥੀ ਗਏ। ਸੋ ਖੇਡਾਂ ਦੇ ਖੇਤਰ ਵਿੱਚ ਵੀ, ਸਹਿ ਗਤੀਵਿਧੀਆਂ ਦੇ ਖੇਤਰ ਵਿੱਚ ਵੀ, ਵਿੱਦਿਅਕ ਖੇਤਰ ਵਿੱਚ ਵੀ ਇਹ ਅਵਾਰਡ ਇਸੇ ਲਈ ਜਾਂਦਾ, ਤੇਈ ਚੌਵੀ ਦਾ ਅਵਾਰਡ ਆ ਕਿ ਉਸ ਸੈਸ਼ਨ ਦੇ ਵਿੱਚ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਬੋਰਡ ਤੇ ਨਾਨ ਬੋਰਡ ਕਲਾਸਿਸ ਦੇ ਸਾਰਿਆਂ ਦੇ ਨਤੀਜੇ ਬਹੁਤ ਹੀ ਸ਼ਾਨਦਾਰ ਰਹੇ।
ਤੇ ਸਟਾਫ ਦੀ ਵੀ ਕੋਈ ਕਮੀ ਹੈਗੀ ਹੈ ਉਰੇ?
ਬਹੁਤ ਤੁਹਾਡਾ ਅਹਿਮ ਸਵਾਲ ਹੈ ਜੀ ਇਹ। ਸਟਾਫ ਦੀ ਕਮੀ ਸਰਕਾਰ ਨੇ ਜ਼ਰੂਰ ਦੇਖੋ ਪੂਰੀ ਕੀਤੀ ਆ, ਬਹੁਤ ਹੱਦ ਤੱਕ ਪੂਰੀ ਵੀ ਕੀਤੀ ਆ, ਪਰੰਤੂ ਪਤਾ ਨਹੀਂ ਕਿਉਂ ਫਿਰ ਵੀ ਇਸ school ਦੇ ਵਿੱਚ ਹਜੇ ਸਟਾਫ ਦੀ ਭਾਰੀ ਕਮੀ ਆ। ਜਿੱਥੇ ਸਾਇੰਸ ਬਲਾਕ ਸਾਡਾ ਹਜੇ ਵਿਹਲਾ ਹੀ ਪਿਆ ਜੀ, ਸਾਡੇ ਕੋਲ physics lecturer, physics lecturer, chemistry lecturer, bio, ਇਹ ਤਿੰਨੇ ਪੋਸਟਾਂ ਹਜੇ ਖਾਲੀ ਨੇ। ਕੁਝ ਹੋਰ ਪੋਸਟਾਂ ਵੀ ਨੇ ਜਿਹੜੀਆਂ ਖਾਲੀ ਨੇ, ਤੇ ਇਸ ਦੇ ਬਾਵਜੂਦ ਅਸੀਂ ਸਾਇੰਸ ਗਰੁੱਪ ਨੂੰ ਚਲਾ ਰਹੇ ਹਾਂ। ਉਹ ਸਾਰੇ ਅਧਿਆਪਕਾਂ ਦੇ ਸਹਿਯੋਗ ਸਹਿਯੋਗ ਇਉਂ ਨਹੀਂ ਕਿ ਅਸੀਂ ਪੜ੍ਹਾਉਣ ਪੜ੍ਹਾਉਣਾ ਤਾਂ ਹੈ ਹੀ, ਸਾਡੀ ਮੋਰਲ ਡਿਊਟੀ ਆ, ਸਾਨੂੰ ਇਸ ਗੱਲ ਦੀ ਤਨਖਾਹ ਵੀ ਮਿਲਦੀ ਆ। ਅਸੀਂ ਹਰ ਮਹੀਨੇ ਆਪਣੇ ਤਨਖਾਹ ਦੇ ਵਿੱਚੋਂ ਕੁਛ ਨਾ ਕੁਝ ਹਿੱਸਾ ਕੱਢ ਕੇ ਕੁਛ ਟੀਚਰਸ ਨੂੰ ਅਸੀਂ ਪੇ ਵੀ ਕਰਦੇ ਹਾਂ। ਸੋ ਇਹ ਹੈ ਇੱਕ ਵੱਡੀ ਘਾਟ ਜਿਹੜੀ ਕਿ
ਬੱਚਿਆਂ ਦੀ ਕਿੰਨੀ ਕੁ ਗਿਣਤੀ ਹੈ ਜੀ?
ਇੱਥੇ ਸਾਢੇ ਕੁ ਨੌ ਸੌ ਦੇ ਕਰੀਬ ਬੱਚਿਆਂ ਦੀ ਗਿਣਤੀ ਹੈ ਜੀ। ਇੱਥੇ science group, commerce group, arts group ਤੇ ਫਿਰ N S Q F. N S Q F ਕੀ ਹੈ? ਵੋਕੇਸ਼ਨਲ ਕਿੱਤਾ ਮੁਖੀ ਜਿਹੜੇ ਕੋਰਸ ਨੇ ਉਹ ਚੱਲਦੇ ਨੇ, ਤੇ ਉਸ ਤੋਂ ਬਿਨਾਂ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਦਾ ਇਹ school ਲੜਕੀਆਂ ਦਾ school ਆ, ਆਰਟਸ ਦੇ ਵਿੱਚ ਵੀ ਲੜਕੇ ਹੀ ਪੜ੍ਹਦੇ ਨੇ। ਗਿਆਰ੍ਹਵੀਂ, ਬਾਰ੍ਹਵੀਂ ਸਾਇੰਸ ਔਰ ਕਮਰਸ ਦੇ ਵਿੱਚ ਲੜਕੀਆਂ ਵੀ ਅਸੀਂ ਦਾਖਲ ਕਰਦੇ।
ਮੇਰਾ ਨਾਮ ਜੀ ਸੂਬੇਦਾਰ ਮੇਜਰ ਨਰਿੰਦਰ ਸਿੰਘ।
ਹਾਂਜੀ, ਤੁਸੀਂ ਕੀ ਹੈ ਉਹਦੇ?
ਕੈਂਪ ਮੈਂ ਕੈਂਪਸ ਮੈਨੇਜਰ ਹਾਂ S S D government senior secondary school Machhiwara Sahib.
ਹਾਂਜੀ। ਹਾਂਜੀ, school ਨੂੰ ਅਹ, ਉੱਤਮ ਅਵਾਰਡ ਜਿਹੜਾ ਮਿਲਿਆ ਆ, ਅਹ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਇਹ ਤਾਂ ਬੜੀ ਮਾਣ ਵਾਲੀ ਗੱਲ ਆ। ਪੂਰਾ ਸੰਸਾਰ ਦੇ ਵਿੱਚ ਹੀ ਇਸ school ਦਾ ਨਾਂ ਰੋਸ਼ਨ ਹੋਇਆ ਤੇ ਇੱਥੇ ਜਦੋਂ ਅਸੀਂ ਗੌਰਮੈਂਟ ਭਗਵੰਤ ਮਾਨ ਸਰਕਾਰ ਨੇ ਸਾਨੂੰ ਸਿਲੈਕਟ ਕੀਤਾ ਸੀ, ਉਸ ਟਾਈਮ ਤੋਂ ਅਸੀਂ ਇੱਥੇ ਸਰਵਿਸ ਕਰ ਰਹੇ ਹਾਂ ਤੇ ਆਪਣੀ ਮਿਹਨਤ ਪੂਰੀ ਜ਼ੋਰ ਸ਼ੋਰ ਨਾਲ ਲਾ ਰਹੇ ਹਾਂ, ਬੱਚਿਆਂ ਨੂੰ ਵਧੀਆ ਗਾਈਡ ਕਰ ਰਹੇ ਹਾਂ ਤੇ ਇਸ ਕਰਕੇ ਵੀ ਕਾਫੀ ਪ੍ਰਭਾਵ ਪਿਆ।
ਕੋਈ ਕਮੀਆਂ ਪੇਸ਼ੀਆਂ ਵੀ ਲੱਗਦੀਆਂ ਤੁਹਾਨੂੰ ਜਦੋਂ ਦੇ ਤੁਸੀਂ school ਵਿੱਚ ਆਏ?
ਹਾਂਜੀ, ਇੱਥੇ ਕਮੀ ਪੇਸ਼ੀ ਤਾਂ ਦੇਖੋ, ਇੱਕ ਤਾਂ ਲੈਕਚਰਾਰਾਂ ਦੀ ਆ, ਦੂਜਾ ਪ੍ਰਿੰਸੀਪਲ ਵੀ ਸਾਡੇ ਕੋਲ ਪੱਕੇ ਨਹੀਂ ਹੈਗੇ, ਉਹ ਵੀ ਕਾਰਜਕਾਰੀ ਅਮ, ਕੰਮ ਕਰ ਰਹੇ ਨੇ ਪਰ ਬਹੁਤ ਮਿਹਨਤ ਕਰ ਰਹੇ ਨੇ। ਤੇ ਦੂਜੀ ਗੱਲ ਇਹ ਆ ਕਿ ਸਰਕਾਰ ਨੇ ਸੋਚਿਆ ਤਾਂ ਕਾਫੀ ਕੁਛ ਆ ਸਕੂਲਾਂ ਬਾਰੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਪਰ ਅਸੀਂ ਇਹ ਕਹਿੰਦੇ ਆ ਕਿ ਜਿਹੜੀਆਂ ਜਿਵੇਂ ਸਾਨੂੰ ਪ੍ਰਿੰਸੀਪਲ ਦੀ ਬਹੁਤ ਜ਼ਰੂਰਤ ਆ, ਅਸੀਂ ਵੀ ਮਿਹਨਤ ਕਰ ਰਹੇ ਹਾਂ। ਅਸੀਂ ਵੀ ਗੈਜ਼ਟਡ ਰਿਟਾਇਰਡ ਅਫਸਰ ਸੀ ਜੋ ਕਿ ਭਗਵੰਤ ਮਾਨ ਸਰਕਾਰ ਨੇ ਸਿਲੈਕਟ ਕੀਤਾ। ਬਾਕੀ ਦਿਆਲਪੁਰੀਆ ਸਾਹਿਬ ਵੀ ਬਹੁਤ ਸਾਡੇ ਇਲਾਕੇ ਦੇ ਐਮ ਐਲ ਏ ਸਾਹਿਬ ਚੱਕਰ ਲਾਉਂਦੇ ਰਹਿੰਦੇ ਨੇ, ਕਾਫੀ ਕੋਸ਼ਿਸ਼ ਕਰ ਰਹੇ ਨੇ। ਬਾਕੀ ਹਰਜੋਤ ਬੈਂਸ ਜੀ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਕਿ ਸਾਡੇ school ਨੂੰ ਜੋ ਉਹਨਾਂ ਨੇ ਅਵਾਰਡ ਦਿੱਤਾ। ਧੰਨਵਾਦ ਜੀ।